ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਲੋਹੜੀ ਦੇ ਤਿਉਹਾਰ ਨੂੰ ਦੇਖਦੇ ਹੋਏ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਖਿਲਾਫ ਡਰੋਨ ਉਡਾ ਕੇ ਨਜ਼ਰ ਰੱਖੀ ਜਾ ਰਹੀ ਹੈ। ਇਸੇ ਕੜੀ ਤਹਿਤ 21 ਮਾਰਚ ਦੀ ਛੱਤ ਤੋਂ ਪਹਿਲਾਂ ਹੀ ਡਰੋਨ ਉਡਾਇਆ ਗਿਆ। ਡਰੋਨ ਨੂੰ ਦੇਖਦੇ ਹੀ ਕਈ ਪਤੰਗਬਾਜ਼ ਆਪਣੀਆਂ ਛੱਤਾਂ ਤੋਂ ਪਤੰਗ ਅਤੇ ਡੋਰਾ ਛੱਡ ਕੇ ਫਰਾਰ ਹੋ ਗਏ। ਕਈਆਂ ਨੇ ਉਡਾਈਆਂ ਪਤੰਗਾਂ ਨੂੰ ਵੀ ਤੋੜ ਦਿੱਤਾ ਅਤੇ ਪੁਲਿਸ ਦੇ ਇਸ ਡਰੋਨ ਨੂੰ ਵੇਖ ਕੇ ਖਿਸਕਦੇ ਬਣੇ। ਉਧਰ ਬਟਾਲਾ ਸਿਟੀ ਦੇ ਐਸਐਚਓ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਅਫਸਰਾਂ ਦੇ ਹੁਕਮ ਨਾਲ ਖੂਨੀ ਡੋਰ ਨੂੰ ਰੋਕਣ ਦਾ ਪੂਰਾ ਪ੍ਰਬੰਧ ਕਰ ਰਹੇ ਹਾਂ। ਕਈਆਂ ਨੂੰ ਵਾਰਨਿੰਗ ਦਿੱਤੀ ਜਾ ਰਹੀ ਹੈ ਤੇ ਕਈਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ। ਉਧਰ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਚਾਈਨਾ ਡੋਰ ਦੀ ਵਰਤੋਂ ਤੋਂ ਰੋਕ ਸਕੀਏ। ਇਸ ਮੌਕੇ ਤੇ ਦੇਖੋ ਹਰਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਅੱਜ ਜੋ ਚਾਈਨਾ ਡੋਰ ਆ, ਉਹਦੇ ਖਿਲਾਫ ਜਿਹੜਾ ਡਰੋਨ ਜਿਹੜਾ ਉਡਾਇਆ ਗਿਆ ਹੈ ਤੇ ਜੋ ਲਗਭਗ ਇਹ 4-5 ਮਹੱਲੇ ਕਵਰ ਕੀਤੇ ਗਏ ਨੇ। ਇਹਦੇ ਵਿੱਚ ਲਗਾਤਾਰ ਡਰੋਨ ਜਿਹੜਾ ਚਲਾ ਕੇ ਦੇਖਿਆ ਗਿਆ, ਜੋ ਮੇਰੀਆਂ ਪੁਲਿਸ ਪਾਰਟੀਆਂ ਵੀ ਭੇਜੀਆਂ ਨੇ ਉਹ ਪਾਸਿਆਂ ਦੇ, ਜੋ ਵੀ ਸਾਹਮਣੇ ਆਵੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਜੋ ਨਹੀਂ ਸਾਰੇ ਨਹੀਂ ਇਹ ਡੋਰ ਉਡਾ ਰਹੇ, ਕੁਝ ਜੋ ਹੈ ਉਹ ਦੇਖ ਲਾਂਗੇ। ਜੋ ਵੀ ਮਤਲਬ ਖਤਰਨਾਕ ਤੇ ਬਿਲਕੁਲ ਹੈਗੀ ਹੈ ਜੀ, ਜੋ ਪੰਛੀ ਵਗੈਰਾ ਇਹਦੇ ਨਾਲ ਵੀ ਲਪੇਟ ਚ ਆ ਜਾਂਦੇ ਨੇ। ਹੋਰ ਵੀ ਜੋ ਰਸਤੇ 'ਚ ਰਾਹਗੀਰ ਨੇ, ਉਹ ਵੀ ਕਈ ਵਾਰ ਉਹਨਾਂ ਦੇ ਬਹੁਤ ਜ਼ਿਆਦਾ ਫੇਸ ਤੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਡੋਰ ਕਰਕੇ ਜੀ। ਬਹੁਤ ਜ਼ਿਆਦਾ ਨਹੀਂ ਉਡਾ ਰਹੇ, ਕੁਝ ਖਾਸ ਕੋਈ ਹੈ, ਉਹਦੇ ਜੋ ਵੀ ਸਾਹਮਣੇ ਆਇਆ ਉਹਦੇ ਖਿਲਾਫ ਕਾਰਵਾਈ ਕਰਾਂਗੇ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਨੇ, ਉਹਨਾਂ ਵੱਲੋਂ ਬਹੁਤ ਸਖਤੀ ਨਾਲ ਇਹ ਆਰਡਰ ਨੇ, ਉਹਨਾਂ ਦੀ ਕੰਪਲਾਈਂਸ ਕੀਤੀ ਹੈ। ਲਗਾਤਾਰ ਸਰਚ ਕਰ ਰਹੇ ਹਾਂ ਆਪਾਂ, ਲਗਾਤਾਰ ਐਫਆਈਆਰ ਵੀ ਦਰਜ ਕੀਤੀਆਂ ਨੇ ਪਿਛਲੇ ਦਿਨੀਂ। ਇਹ ਤੇ ਬਿਲਕੁਲ ਮੁਕੰਮਲ ਕੰਮ ਹੋ ਰਿਹਾ ਹੈ। ਇਸ ਵਾਰ ਡਿਸਟ੍ਰਿਕਟ ਪੱਧਰ ਤੇ ਕਰੀਬ 20-25 ਐਫਆਈਆਰ ਦਰਜ ਹੋ ਚੁੱਕੀਆਂ ਨੇ। ਮੇਰੇ ਥਾਣੇ ਵਿੱਚ ਵੀ 2 ਤੋਂ 3 ਐਫਆਈਆਰ ਦਰਜ ਹੋ ਚੁੱਕੀਆਂ ਨੇ।
ਸਰ, ਕਿੰਨਾ ਕੁ ਗੱਟੂ ਫੜ ਚੁੱਕੇ ਹੁਣ ਤੱਕ?
ਅਸੀਂ ਕਰੀਬ ਮਤਲਬ ਇਹਦੀ ਪੂਰੀ ਜਾਣਕਾਰੀ ਨਹੀਂ ਹੈ, ਪ੍ਰੋਪਰ ਨਹੀਂ ਮੈਂ ਦੱਸ ਸਕਦਾ ਕਿੰਨੇ, ਬਟ ਕਾਫੀ ਮਾਤਰਾ 'ਚ ਫੜੇ ਆਪਾਂ। ਉਹ ਸਮੁੱਚੀ ਕੈਬਨਿਟ ਹੈ, ਉਹਦਾ ਤੇ ਆਰਡਰ ਹੀ ਬਹੁਤ ਸਖਤ ਹੈ ਇਸ ਸੰਬੰਧ ਵਿੱਚ ਵੀ ਜਿਹਦੇ ਏਰੀਏ ਦੇ ਵਿੱਚ ਕੋਈ ਇਹੋ ਜਿਹਾ ਨੁਕਸਾਨ ਪਾਇਆ ਗਿਆ, ਉਹ ਐਸਐਚਓ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਬਟ ਇਹੋ ਜਿਹੀ ਕੋਈ ਪ੍ਰੈਸ਼ਰ ਨਹੀਂ ਹੈ ਕਿ ਇਸ ਤਰ੍ਹਾਂ ਦਾ।
ਸਰ, ਜਿਹੜਾ ਕੈਮਰੇ ਚਲਾਇਆ ਤੁਸੀਂ, ਇਹਦੇ ਵਿੱਚ ਦੌੜਦੇ ਲੋਕੀ ਨਜ਼ਰ ਆ ਰਹੇ ਨੇ, ਬੱਚੇ ਜਿਹੜੇ ਗੁੱਡੀਆਂ ਖਿਡਾ ਰਹੇ ਆ, ਉਹਨਾਂ ਦੀ ਕੀ ਕਾਰਵਾਈ ਕਰਦੇ ਹੋ?
ਹਾਂਜੀ, ਹਾਂਜੀ, ਉਹਦੇ ਨਾਲ ਹੈ ਕੁਝ ਦੇਖਣ ਦੇ ਟੀਮਾਂ ਭੇਜੀਆਂ ਉੱਧਰ ਵੀ, ਜੇ ਕੋਈ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਹੋਵੇਗੀ। ਮੇਰੀ ਆਪ ਦੇ ਮਾਧਿਅਮ ਰਾਹੀਂ ਜੋ ਪਬਲਿਕ ਹੈ ਇਹ ਬਟਾਲੇ ਦੀ ਜਾਂ ਹੋਰ ਵੀ ਪੰਜਾਬ ਦੀ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਅਵੇਅਰ ਕਰਨ ਇਸ ਸੰਬੰਧ ਵਿੱਚ ਵੀ ਇਹ ਡੋਰ ਜਿਹੜੀ ਚਾਈਨਾ ਡੋਰ ਹੈ, ਬਹੁਤ ਖਤਰਨਾਕ ਡੋਰ ਹੈ, ਇਹਦੇ ਨਾਲ ਬਹੁਤ ਨੁਕਸਾਨ ਹੁੰਦੇ ਆ ਤੇ ਬੱਚਿਆਂ ਨੂੰ ਸਮਝਾਇਆ ਜਾਵੇ ਤੇ ਉਹਨਾਂ ਨੂੰ ਸਮਝਾ ਕੇ ਜਿਹੜੀ ਰੂਟੀਨ ਦੀ ਡੋਰ ਆ ਉਹਦੀ ਵਰਤ ਕੇ ਤੇ ਪਤੰਗਾਂ ਚੜਾਈਆਂ ਜਾਣ।